ਨਡਾਲਾ ਚੌਂਕ 'ਚ ਵਿਧਾਇਕ ਸੁਖਪਾਲ ਸਿੰਘ ਖਹਿਰਾ ਖਿਲਾਫ ਰੋਸ ਪ੍ਰਦਰਸ਼ਨ। ਅੱਜ ਨਡਾਲਾ ਚੌਂਕ ਵਿੱਚ ਹਲਕਾ ਭੁਲੱਥ ਦੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਖਿਲਾਫ ਖੇਤੀ ਵਿਕਾਸ ਬੈਂਕ ਭੁਲੱਥ ਦੇ ਸਾਬਕਾ ਚੇਅਰਮੈਨ ਅਤੇ ਦਲਿਤ ਆਗੂ ਗੁਰਮੀਤ ਸਿੰਘ ਥਾਪਰ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਦੇ ਵਰਕਰਾਂ ਤੇ ਐਸਸੀ ਭਾਈਚਾਰੇ ਵੱਲੋਂ ਰੋਸ ਪ੍ਰਗਟ ਕਰਦਿਆਂ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਆਗੂਆਂ ਵੱਲੋਂ ਗੱਡੀਆਂ ਰੋਕ ਕੇ ਤਕਰੀਬਨ ਪੌਣਾ ਘੰਟਾ ਟ੍ਰੈਫਿਕ ਜਾਮ ਅਤੇ ਚੌਂਕ 'ਚ ਦਰੀਆਂ ਵਿਛਾ ਕੇ ਇਹ ਧਰਨਾ ਦਿੱਤਾ ਗਿਆ। ਧਰਨੇ ਨੂੰ ਸੰਬੋਧਨ ਕਰਦਿਆਂ ਗੁਰਮੀਤ ਥਾਪਰ ਨੇ ਕਿਹਾ ਕਿ ਵਿਧਾਇਕ ਖਹਿਰਾ ਵੱਲੋਂ ਮਨਰੇਗਾ ਕਰਮਚਾਰੀਆਂ ਖਿਲਾਫ ਵਰਤੀ ਸ਼ਬਦਾਵਲੀ ਦੀ ਅਸੀਂ ਨਿੰਦਾ ਕਰਦੇ ਹਾਂ ਤੇ ਪ੍ਰਸ਼ਾਸਨ ਤੋਂ ਖਹਿਰਾ ਵਿਰੁੱਧ ਕਾਰਵਾਈ ਦੀ ਮੰਗ ਵੀ ਕਰਦੇ ਹਾਂ। ਕੁਝ ਅਜਿਹੇ ਸ਼ਬਦ ਸਰਪੰਚ ਚੱਕੋਕੀ ਜਗਤਾਰ ਸਿੰਘ, ਹੈਪੀ ਖੱਦਰ ਤੇ ਹੋਰਾਂ ਨੇ ਵੀ ਆਖੇ। ਇਸ ਦੌਰਾਨ ਨਾਅਰੇਬਾਜ਼ੀ ਕਰਦਿਆਂ ਵਿਧਾਇਕ ਸੁਖਪਾਲ ਸਿੰਘ ਖਹਿਰਾ ਦਾ ਪੁਤਲਾ ਫੂਕਿਆ ਤੇ ਨਡਾਲਾ ਚੌਂਕੀ ਇੰਚਾਰਜ ਬਲਜਿੰਦਰ ਸਿੰਘ ਨੂੰ ਕਾਰਵਾਈ ਲਈ ਐਸਐਸਪੀ ਕਪੂਰਥਲਾ ਦੇ ਨਾਮ ਮੰਗ ਪੱਤਰ ਵੀ ਦਿੱਤਾ ਗਿਆ। ਇਸ ਦੌਰਾਨ ਟ੍ਰੈਫਿਕ ਬੰਦ ਹੋਣ ਕਾਰਨ ਵਾਹਨਾਂ ਦੀਆਂ ਲੰਮੀਆਂ-ਲੰਮੀਆਂ ਕਤਾਰਾਂ ਲੱਗ ਗਈਆਂ ਤੇ ਸਕੂਲੀ ਬੱਸਾਂ ਤੇ ਹੋਰ ਵਾਹਨ ਜਾਮ 'ਚ ਫਸੇ ਨਜ਼ਰ ਆਏ। ਇਸ ਸੰਬੰਧੀ ਜਦੋਂ ਵਿਧਾਇਕ ਸੁਖਪਾਲ ਸਿੰਘ ਖਹਿਰਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਤੁਸੀਂ ਵੀਡੀਓ ਦੇਖ ਸਕਦੇ ਹੋ, ਉਸ ਵਿੱਚ ਕਿਸੇ ਵੀ ਭਾਈਚਾਰੇ ਦਾ ਨਾਮ ਨਹੀਂ ਲਿਆ ਗਿਆ ਤੇ ਨਾ ਹੀ ਕਿਸੇ ਨੂੰ ਕੋਈ ਅਪਸ਼ਬਦ ਬੋਲੇ ਹਨ। ਇਹ ਸਿਰਫ ਵਿਰੋਧੀ ਸਿਆਸੀ ਪਾਰਟੀ ਦੀ ਸ਼ਹਿ ਤੇ ਕੀਤਾ ਜਾ ਰਿਹਾ ਅਤੇ ਮੇਰਾ ਲੋਕਾਂ ਪ੍ਰਤੀ ਕੀ ਰਵੱਈਆ ਹੈ, ਇਹ ਸਾਰਾ ਪੰਜਾਬ ਜਾਣਦਾ ਹੈ।
ਅਗਵਾਈ ਹੇਠ ਸੁਖਪਾਲ ਖਹਿਰੇ ਦਾ ਪੁਤਲਾ ਫੂਕ ਕੇ ਆਏ ਆ। ਇਹਦੀ ਸੋਚ ਦਾ ਤਾਂ ਆਪਾਂ ਨੂੰ ਪਹਿਲਾਂ ਤੋਂ ਹੀ ਪਤਾ ਵਾ। ਇਹਦੀ ਧੌਣ 'ਚ ਜਿਹੜਾ ਕਿੱਲਾ ਨਾ, ਇਹ ਆਉਣ ਵਾਲੇ ਸਮੇਂ 'ਚ ਨਿਕਲ ਜਾਣਾ 2027 ਦੇ ਵਿੱਚ, ਕਿਉਂਕਿ ਇਹਦੀ ਬੋਲੀ ਬਹੁਤ ਮਾੜੀ ਆ। ਜਗੀਰ ਕੌਰ ਜੀ ਨੂੰ, ਉਹ ਇੱਕ ਲੇਡੀ ਆ, ਔਰਤ ਆ, ਉਹਦੀ ਜ਼ਿਆਦਾ ਮਾੜਾ ਬੋਲਦਾ ਰਿਹਾ ਵਾ, ਪਰ ਸਮੇਂ ਦੇ ਵਿੱਚ ਬਹੁਤ ਤਾਕਤ ਆ। ਜਿਹੜੇ ਭੁਲੱਥ ਹਲਕੇ ਦੇ ਕਾਂਗਰਸੀ ਵਰਕਰ ਆ, ਜੇ ਉਹਨਾਂ ਦਾ ਲੀਡਰ ਹੀ ਇਦਾਂ ਦਾ ਤਾਂ ਉਹਨਾਂ ਦੇ ਵਰਕਰ ਕਿੱਦਾਂ ਦੇ ਹੋਣਗੇ? ਇਹਨਾਂ ਦਾ ਕੰਮ ਆ ਧੱਕਾ ਕਰਨਾ ਗਰੀਬਾਂ ਮਜ਼ਲੂਮਾਂ ਦੇ ਨਾਲ। ਨਗਰੇਲਾ ਵਾਲੇ ਸਾਡੇ ਆਪਣੇ ਸਾਡੀਆਂ ਭੈਣਾਂ ਬੈਠੀਆਂ, ਮਾਤਾਵਾਂ ਬੈਠੀਆਂ ਵਾ, ਇਹਨਾਂ ਦੇ ਪਰਸਨਲ ਵੀ ਇਹਨੇ ਗੱਲ ਕੀਤੀ ਆ। ਮਜ਼ਦੂਰ ਬੰਦੇ ਆਪਣੀ ਮਿਹਨਤ ਮਜ਼ਦੂਰੀ ਕਰਦੇ, ਰੋਟੀ ਖਾਂਦੇ, ਤੇ ਢਿੱਡ 'ਚ ਪੀੜ ਕਿਹੜੀ ਗੱਲੋਂ ਹੁੰਦੀ ਆ? ਤੇ ਉਹਨਾਂ ਦੇ ਸਮੇਂ 'ਚ ਇਹਦੀ ਧੌਣ 'ਚੋਂ ਕਿੱਲਾ ਕੱਢਾਂਗੇ 2027 ਦੇ ਵਿੱਚ। ਤੇ ਜਿਹੜੇ ਨਡਾਲੇ ਦੇ ਕਾਂਗਰਸੀ ਆ, ਇਹ ਵੀ ਇਹਦੇ ਮਗਰ ਲੱਗੇ ਆ, ਪਰ ਇਹਨਾਂ ਨੂੰ ਮਿਲਣਾ ਕੱਖ ਨਹੀਂ ਹੈਗਾ। ਆਉਣ ਵਾਲਾ ਸਮਾਂ ਆਮ ਆਦਮੀ ਪਾਰਟੀ ਦਾ ਵਾ, ਕਿਉਂਕਿ ਪਿੰਡ ਦੇ ਵਿੱਚ ਕੰਮ ਹੋ ਰਹੇ ਆ, ਇਹ ਚੰਗੇ ਕੰਮਾਂ 'ਚ ਰੁਕਾਵਟ ਪਾਉਂਦੇ ਆ। ਤੇ ਸਾਡਾ ਭਰਾ ਹਰਸਿਮਰਨ ਕੋਈ ਵੀ ਕੋਈ ਮਤਾ ਪਾਉਂਦਾ ਕਿਸੇ ਕੰਮ ਦਾ, ਇਹ ਚੁੱਕ ਕੇ ਕੰਪਲੇਂਟ ਕਰ ਦਿੰਦੇ ਆ, ਪਰ ਇਹਨਾਂ ਦੀਆਂ ਕੰਪਲੇਂਟਾਂ ਦਾ ਕੋਈ ਫਰਕ ਨਹੀਂ ਸਾਨੂੰ ਪੈਣਾ। ਅਸੀਂ ਭੁਲੱਥ ਹਲਕੇ ਦੇ ਇੱਕ ਵੱਡਾ ਵਿਕਾਸ ਕਰਾਂਗੇ ਤੇ ਮੋਢੇ ਨਾਲ ਮੋਢਾ ਜੋੜ ਕੇ ਹਰਸਿਮਰਨ ਭਰਾ ਦੀ ਜੈ ਜੈਕਾਰ ਕਰਾਵਾਂਗੇ ਤੇ ਨਾ ਹੀ ਸਾਨੂੰ ਕਿਸੇ ਦਾ ਡਰ ਵਾ, ਕਿਉਂਕਿ ਸੱਚ ਜਿੱਥੇ ਸੱਚ ਹੋਵੇ, ਜਿੱਤ ਉੱਥੇ ਹੁੰਦੀ ਆ। ਗਰੀਬਾਂ ਮਜ਼ਲੂਮਾਂ ਨੂੰ ਕਦੀ ਵੀ ਉਹਨਾਂ ਦੀ ਪਰਸਨਲ ਨਹੀਂ ਬੋਲਣਾ ਚਾਹੀਦਾ। ਅਸੀਂ ਇਹਨਾਂ ਦੀ ਘੋਰ ਨਿੰਦਾ ਕਰਦੇ ਹਾਂ ਤੇ ਪ੍ਰਸ਼ਾਸਨ ਨੂੰ ਵੀ ਮੰਗ ਕਰਦੇ ਹਾਂ ਵੀ ਇੱਕ ਦਿਨ ਦਾ ਟਾਈਮ ਦਿੰਦੇ ਹਾਂ, ਜੇ ਇੱਥੇ ਕਾਨੂੰਨੀ ਕਾਰਵਾਈ ਕੀਤੀ ਤੇ ਚੰਗੀ ਗੱਲ ਆ, ਨਹੀਂ ਤੇ ਚੱਕਾ ਜਾਮ ਕੀਤਾ ਜਾਊਗਾ। ਤੇ ਚੱਕਾ ਜਾਮ ਇਦਾਂ ਦਾ ਕੀਤਾ ਜਾਊਗਾ, ਭੁਲੱਥ ਹਲਕੇ ਇਤਿਹਾਸ ਸਿਰਜ ਦਾਂਗੇ। ਬੋਲੇ ਸੋ ਨਿਹਾਲ।
ਅੱਜ ਆਪਾਂ ਇਕੱਠੇ ਹੋਏ ਹਾਂ ਇਹੋ ਜਿਹਾ ਐਮਐਲਏ ਦਾ ਸਿਆਪਾ ਕਰਨ ਲਈ।
ਉਹਦੀ ਲੋੜ ਆਪਾਂ ਨੂੰ ਤਾਂ ਪਈ ਕਿ ਤੁਸੀਂ ਇੱਕ ਕਹਾਵਤ ਸੁਣੀ ਹੈ ਨਾ, ਘਸੁੰਨ ਮਾਰਦਾ ਤਾਂ ਲੱਤ ਮਾਰਦਾ, ਰੱਬ ਜਦੋਂ ਮਾਰਦਾ ਆ ਮੱਤ ਮਾਰਦਾ। ਤੇ ਸਾਡੇ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਵਿੱਚ ਖਲੋ ਕੇ ਇੱਥੋਂ ਦਾ ਸਥਾਨਕ ਐਮਐਲਏ ਕਹਿਣ ਡਿਆ ਸੀ ਕਿ ਮੈਂ ਤੇ ਮੇਰੇ ਨਾਲ ਐਮਸੀ ਇੱਥੇ ਬਿਰਾਜਮਾਨ ਆ। ਪਤਾ ਨਹੀਂ ਖਰੇ ਅੰਗਰੇਜ਼ੀ ਸਕੂਲਾਂ 'ਚ ਪੜ੍ਹੇ ਥਾਪੜ ਸਾਹਿਬ, ਤਾਂ ਉਹਨਾਂ ਨੂੰ ਇੰਨਾ ਪਤਾ ਨਹੀਂ ਕਿ ਬਿਰਾਜਮਾਨ ਲਫ਼ਜ਼ ਜਿਹੜਾ ਪਰਮਾਤਮਾ ਲਈ ਵਰਤਿਆ ਜਾਂਦਾ, ਇਹ ਉੱਚੀਆਂ ਤਾਕਤਾਂ ਲਈ ਵਰਤਿਆ ਜਾਂਦਾ, ਇਹ ਅੱਲਾ ਲਈ ਵਰਤਿਆ ਜਾਂਦਾ, ਇਹ ਧਾਰਮਿਕ ਮੰਦਰਾਂ ਦੇ ਵਿੱਚ ਜਿਹੜੇ ਸਥਾਪਿਤ ਉਹਨਾਂ ਨੂੰ ਕਿਹਾ ਜਾਂਦਾ, ਬਿਰਾਜਮਾਨ ਉਪਸਥਿਤ ਨੂੰ ਕਿਹਾ ਜਾਂਦਾ। ਉਸ ਤੋਂ ਬਾਅਦ ਉਹਦੀ ਜਿਹੜੀ ਘਟੀਆ ਸੋਚ ਆ, ਘਟੀਆ ਚਿਹਰਾ, ਉਹ ਉਦੋਂ ਦਿਖਿਆ ਜਦੋਂ ਉਹਨੇ ਕਿਹਾ ਕੁਝ ਮਨਰੇਗਾ ਟਾਈਪ ਬੰਦੇ, ਮਤਲਬ ਬੰਦਿਆਂ ਦੀ ਕੈਟਾਗਰੀ ਦੱਸ ਰਿਹਾ ਸੀ ਉਹ ਵੀ ਬੰਦਿਆਂ ਦੀ ਕੈਟਾਗਰੀ, ਮਨਰੇਗਾ ਟਾਈਪ ਨੂੰ ਨਿਚਲਾ ਲੈਵਲ ਦੱਸਣ ਡਿਆ ਸੀਗਾ। ਤੇ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਐਮਐਲਏ ਨੂੰ, ਕਿਉਂਕਿ ਇਹਨਾਂ ਦੇ ਵੋਟਾਂ ਨਾਲ ਆਪਾਂ ਬਣੇ ਆ। ਉਦੋਂ ਆਪਾਂ ਇਹਨਾਂ ਦੇ ਘਰਾਂ 'ਚ ਜਾਂਦੇ ਆ, ਇੱਥੋਂ ਹੀ ਖਾਂਦੇ ਆ, ਇੱਥੋਂ ਹੀ ਬਹਿੰਦੇ, ਉਦੋਂ ਆਪਾਂ ਕਹਿੰਦੇ ਸਾਰੇ ਸਾਡੇ ਫੁੱਫੜ ਆ, ਜਿੰਨੇ ਮਨਰੇਗਾ ਵਾਲੇ ਆ, ਇਹਨਾਂ ਤੋਂ ਬਿਨਾਂ ਸਾਡਾ ਗੁਜ਼ਾਰਾ ਹੀ ਨਹੀਂ। ਅੱਜ ਆਪਾਂ ਕੁਆਲਿਟੀ ਦੱਸਣ ਡਏ ਵੀ ਮਨਰੇਗਾ ਟਾਈਪ ਬੰਦੇ। ਤੇ ਮੈਂ ਇੱਥੇ ਦੇ ਪ੍ਰਸ਼ਾਸਨ ਨੂੰ ਵੀ ਕਹਿੰਦਾ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਇਹਨੂੰ ਨੱਥ ਪਾਈ ਜਾਏ, ਇਹਦੀ ਜ਼ੁਬਾਨ ਨੂੰ ਨੱਥ ਪਾਈ ਜਾਏ, ਇਹਨੂੰ ਲਗਾਮ ਪਾਈ ਜਾਏ। ਨਹੀਂ ਤੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਘਰਸ਼ ਜ਼ਿਆਦਾ ਵੱਡਾ ਹੋ ਜਾਊਗਾ ਤੇ ਇਹ ਫਿਰ ਕਿਸੇ ਹੋਰ ਲੈਵਲ ਵੱਲ ਜਾਊਗਾ। ਇਹ ਗਲਤ ਗੱਲ ਆ ਕਿਸੇ ਦੇ ਪਰਸਨਲ ਅਟੈਕ ਕਰਨੇ ਵੀ ਇਹ ਮਨਰੇਗਾ ਟਾਈਪ ਬੰਦੇ ਆ, ਇਹ ਆ, ਉਹ ਆ, ਤੇ ਇਹਦੀ ਜਿਹੜੀ ਬਣਦੀ ਕਾਰਵਾਈ ਇਹਦੇ ਤੇ ਕੀਤੀ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।